ਇੰਨੇ ਚਿਰ ਨੂੰ ਗੈਸ ਤੇ ਚਾਹ ਬਣਾ ਕੇ ਵੀ ਪਿਆਈ ਜਾਣੀ, ਜਿੰਨਾ ਟਾਈਮ ਇਹਨੂੰ ਅੱਗ ਬਾਲਣ ਤੇ ਲੱਗ ਗਿਆ ਵਾ। ਮੁੜ ਕੇ ਫੇਰ ਕਹਿਣਾ ਕਿ ਇੰਨਾ ਟਾਈਮ ਆ।
ਲਵ ਤੇ ਕਹਿਣ ਡਈ ਸੀ ਭੂਆ ਨੇ ਵੇਖ ਕੇ ਖੁਸ਼ ਹੀ ਬੜਾ ਹੋਣਾ ਵਾ। ਮੈਨੂੰ ਤੇ ਇਦਾਂ ਲੱਗਦਾ ਜਿੱਦਾਂ ਭੂਆ ਸਾੜੀ ਗਈ ਆ, ਸੌ ਸੌ ਮੈਨੂੰ ਗੱਲਾਂ ਸੁਣਾਤੀਆਂ।
ਮੈਂ ਨਾ ਉਹ ਬੂੰਦੀ ਤੇ ਲੱਡੂ ਵੇਖਾਂ ਆਏ ਹੈਗੇ ਗੁਆਂਢੀਆਂ ਦੇ ਵਿਆਹ ਵੱਲੋਂ, ਤੇ ਉਹ ਹੀ ਧਰਦੇ ਉਹਨਾਂ ਅੱਗੇ।
ਹਾਏ ਹਾਏ ਮੰਮੀ, ਉਹ ਤੁਸੀਂ ਕਿੱਥੇ ਸਾਂਭ ਛੜੇ ਨੇ? ਸਾਨੂੰ ਤੇ ਪਤਾ ਹੀ ਨਹੀਂ ਹੈ ਵੀ ਘਰ ਵਿੱਚ ਬੂੰਦੀ ਤੇ ਲੱਡੂ ਵੀ ਹੈਗੇ ਆ।
ਵੇ ਨਹੀਂ, ਬੜੇ ਨੇ ਨਹੀਂ। ਨਾਲੇ ਨਾ ਇਹ ਤੇ ਚਲੋ ਆਪਣੇ ਨੇ ਤੇ ਮੈਂ ਕਹਿ ਦਿੱਤਾ ਵਾ, ਤੂੰ ਵੀ ਲਿਆ ਕੇ ਤੇ ਸਾਹਮਣੇ ਧਰ ਛੱਡਣਾ ਹੈ। ਇੰਨੀ ਮਹਿੰਗੀ ਚੀਜ਼ ਹੁੰਦੀ ਹੈ, ਕੋਈ ਸੋਚਿਆ ਵੀ ਕਰ। ਨਾਲੇ ਨਾ ਸਾਹਮਣੇ ਨਹੀਂ ਚੀਜ਼ ਰੱਖੀ ਦੀ ਹੁੰਦੀ, ਤੱਕੀ ਜਾਂਦੀ ਹੈ। ਜੇ ਕੋਈ ਹੋਰ ਆਇਆ ਹੁੰਦਾ ਤੇ ਕਿਸੇ ਨੇ ਆਖਣਾ ਇਹ ਇੰਨਾ ਖਾਂਦੇ ਨੇ।
ਲਵ ਕਿਹੜੇ ਸ਼ਦਾਈ ਸੀ ਜਿਹੜਾ ਸਾਰਾ ਹੀ ਖਾ ਚੱਲੇ। ਭੂਆ ਵਾਲੀ ਵੀ ਹੱਦ ਹੀ ਹੋਈ ਆ, ਹੱਥ 'ਚ ਹੀ ਡੱਬਾ ਖੋ ਲਿਆ। ਨਵ, ਭੂਆ ਕਿੱਥੇ ਗਏ ਨੇ?
ਹਾਂਜੀ। ਦੀਦੀ, ਉਹ ਤੇ ਬਾਹਰ ਨੇ।
ਫੇਰ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ, ਤੇ ਇੱਥੇ ਬਹਿ ਤੇ ਗੁੱਸਾ ਨਾ ਕਰੀ।
ਫੁੱਲ ਵੀਡੀਓ ਦੇਖਣ ਲਈ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।